ਸਿਆਣੇ ਕਹਿੰਦੇ ਆ, ਰਾਜਨੀਤੀ ਬਹੁਤ ਕੁੱਤੀ ਚੀਜ਼ ਹੈ, ਪਤਾ ਨਹੀਂ ਲੱਗਦਾ ਕੌਣ ਕਿਹਨੂੰ ਕਿੱਥੇ ਵਰਤ ਗਿਆ। ਕੌਣ ਜਾਣਦਾ ਸੀ ਕਿ ਬਾਦਲਾਂ ਨੂੰ, ਮਜੀਠੀਏ ਨੂੰ ਨਿੰਦ ਨਿੰਦ ਕੇ, ਬੁਰਾ ਕਹਿ ਕਹਿ ਕੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਵੱਲੋਂ ਐਮ ਐਲ ਏ ਬਣਿਆ ਸੀ, ਸਰਕਾਰ ਦੇ ਜਾਂਦੇ ਜਾਂਦੇ ਉਹੀ ਕੁੰਵਰ ਵਿਜੇ ਪ੍ਰਤਾਪ ਬਾਦਲਾਂ ਨੂੰ ਤੇ ਮਜੀਠੀਏ ਨੂੰ ਚੰਗਾ ਕਹਿਣ ਲੱਗ ਜੂ ਤੇ ਝਾੜੂ ਪਾਰਟੀ ਕੁੰਵਰ ਵਿਜੇ ਪ੍ਰਤਾਪ ਨੂੰ ਕੱਢ ਕੇ ਬਾਹਰ ਮਾਰੂ। ਇਹ ਰਾਜਨੀਤੀ ਹੈ। ਇਹਦੇ ਵਿੱਚ ਜਿਵੇਂ ਵੇਸਵਾ ਦੀ ਸੇਜ ਤੇ ਪਤਾ ਨਹੀਂ ਲੱਗਦਾ ਕੌਣ ਤੇ ਕਿੰਨੇ ਆ ਕੇ ਸੌਂਗੇ, ਇਸੇ ਤਰ੍ਹਾਂ ਇਸ ਰਾਜਨੀਤੀ ਵਿੱਚ ਪਤਾ ਨਹੀਂ ਕਿੰਨੇ ਸਿਰ, ਕਿੰਨੇ ਬੰਦੇ ਤੇ ਕਿੰਨੀਆਂ ਜ਼ਿੰਦਗੀਆਂ ਖਤਮ ਹੋ ਜਾਂਦੀਆਂ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।